ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜਮਾਂਬੰਦੀ ਤੇ ਫਰਦ ਦੇ ਵਿੱਚ ਕੀ ਫਰਕ ਆ। ਆ ਜਿਹੜਾ ਤੁਸੀਂ ਇੱਦਾਂ ਦਾ ਪੇਪਰ ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ। ਕੁਛ ਕੁ ਲੋਕ ਇਹਨੂੰ ਕਹਿਣਗੇ ਕਿ ਜਮਾਂਬੰਦੀ, ਕੁਛ ਕੁ ਲੋਕ ਇਹਨੂੰ ਕਹਿਣਗੇ ਕਿ ਫਰਦ ਆ। ਦੋਨੋਂ ਹੀ ਸਹੀ ਆ, ਪਰ ਇਹਨਾਂ ਦੇ ਵਿੱਚ ਫਰਕ ਕੀ ਆ? ਜਿਵੇਂ ਜਮਾਂਬੰਦੀ ਜਿਹੜੇ ਹੁੰਦਾ ਏ, ਜਮਾਂਬੰਦੀ ਇੱਕ ਤੁਹਾਡਾ ਮੇਨ ਮੇਜਰ ਪੇਪਰ ਆ ਜਿਹੜੇ ਵੀ ਤੁਹਾਡੀ ਜ਼ਮੀਨ ਦਾ, ਕਿ ਤੁਹਾਡੀ ਜ਼ਮੀਨ ਤੁਹਾਡੇ ਨਾਮ ਤੇ ਹੀ ਹੈਗੀ ਆ, ਤੇ ਉਹਦੇ ਵਿੱਚ ਸਾਰਾ ਕੁਝ ਮੈਂਸ਼ਨ ਹੁੰਦਾ, ਮਾਲਕ ਦਾ ਨਾਮ, ਹਿੱਸੇਦਾਰ ਜਾਂ ਕੋਈ ਹੋਰ ਸਪੈਸ਼ਲ ਕੰਡੀਸ਼ਨਸ ਹੈਗੀਆਂ ਜ਼ਮੀਨ ਦੇ ਉੱਪਰ, ਜਾਂ ਜਿਵੇਂ ਟਿਊਬਵੈੱਲ ਵਗੈਰਾ ਹੈਗੇ, ਸਾਰਾ ਕੁਝ ਉਹ 'ਤੇ ਮੈਂਸ਼ਨ ਹੁੰਦਾ ਹੈ। ਤੇ ਪਟਵਾਰੀ ਵੱਲੋਂ ਇਹਨੂੰ ਮੇਨਟੇਨ ਕੀਤਾ ਜਾਂਦਾ ਹਰੇਕ ਚਾਰ ਤੋਂ ਪੰਜ ਸਾਲਾਂ ਦੇ ਵਿੱਚ। ਤਾਂ ਜਿਹੜਾ ਇਹ ਮੇਨ ਜਿਹੜਾ ਆਪਣਾ ਹੁੰਦਾ ਹੈ ਪੇਪਰ, ਜਿਹੜੀ ਤੁਹਾਡੀ ਜ਼ਮੀਨ ਦੀ ਤੁਹਾਡੀ ਮਾਲਕੀਅਤ ਨੂੰ ਦਿਖਾਉਂਦਾ ਹੈ। ਤਾਂ ਦੂਜਾ ਹੁੰਦਾ ਫਰਦ। ਫਰਦ ਕੀ ਹੁੰਦੀ? ਜਿਹੜੀ ਆਪਣੀ ਇਹ ਜਮਾਂਬੰਦੀ ਹੁੰਦੀ ਆ, ਇਹਦੀ ਕਾਪੀ ਹੁੰਦੀ ਹੈ। ਜਦੋਂ ਆਪਾਂ ਮੰਨ ਲਓ ਵੀ ਜ਼ਮੀਨ ਦੇ ਕਿਸੇ ਵੀ ਕੋਈ ਹਿੱਸੇ ਦੇ ਆਪਾਂ ਨੂੰ ਕੋਈ ਜਾਣਕਾਰੀ ਚਾਹੀਦੀ ਆ, ਤਾਂ ਆਪਾਂ ਪਟਵਾਰਖਾਨੇ ਚੋਂ ਜਿਹੜੀ ਮੇਨ ਜਮਾਂਬੰਦੀ ਹੁੰਦੀ ਉਹਦੀ ਫਰਦ ਲੈ ਕੇ ਆਉਂਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਜਿਹੜੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਉਹ ਉਹ ਚੀਜ਼ਾਂ ਨੂੰ ਮੈਂਸ਼ਨ ਉੱਥੇ ਕਰ ਦਿੰਦੇ। ਜਿਵੇਂ ਮੰਨ ਲਓ ਮਾਲਕ ਮਾਲਕ ਕੌਣ ਆ ਜ਼ਮੀਨ ਦਾ, ਹਿੱਸੇਦਾਰ ਹੋ ਗਏ, ਜਾਂ ਜ਼ਮੀਨ ਦੇ ਉੱਤੇ ਕੋਈ ਲੋਨ ਤਾਂ ਨਹੀਂ, ਕੋਈ ਕੇਸ ਵਗੈਰਾ ਤਾਂ ਨਹੀਂ ਚੱਲ ਰਿਹਾ, ਉਹ ਸਾਰੀ ਆਪਾਂ ਨੂੰ ਉੱਥੇ ਡਿਟੇਲ ਫਰਦ ਦੇ ਵਿੱਚ ਮਿਲ ਜਾਂਦੀ ਹੈ। ਤਾਂ ਇਹ ਮੇਨ ਡਿਫਰੈਂਸ ਹੈਗਾ ਕਿ ਜਮਾਂਬੰਦੀ ਆਪਣਾ ਮੇਨ ਡਾਕੂਮੈਂਟ ਹੁੰਦਾ ਜ਼ਮੀਨ ਦਾ ਤੇ ਫਰਦ ਉਹਦੀ ਕਾਪੀ ਹੁੰਦੀ ਹੈ। ਜਿਵੇਂ ਪਹਿਲਾਂ ਫਰਦ ਨੂੰ ਪਿਛ ਪੁਰਾਣੇ ਜ਼ਮਾਨੇ ਦੇ ਵਿੱਚ ਫਰਦ ਨੂੰ ਪੈਨ ਦੇ ਨਾਲ ਲਿਖ ਕੇ ਦਿੰਦੇ ਸੀ, ਜੋ ਵੀ ਆਪਾਂ ਨੂੰ ਜਿਵੇਂ ਇਨਫੋਰਮੇਸ਼ਨ ਚਾਹੀਦੀ ਹੁੰਦੀ ਸੀ ਤਾਂ ਉਹਨੂੰ ਮੇਨ ਜਮਾਂਬੰਦੀ ਤੋਂ ਦੇਖ ਕੇ ਪਟਵਾਰੀ ਆਪਾਂ ਨੂੰ ਉਹਦੇ ਉੱਪਰ ਲਿਖ ਕੇ ਦਿੰਦਾ ਸੀ। ਪਰ ਅੱਜ ਕੱਲ੍ਹ ਜਿਵੇਂ ਇਹ ਔਨਲਾਈਨ ਵੀ ਆਪਾਂ ਨੂੰ ਅਵੇਲੇਬਲ ਹੈਗਾ, ਆਪਾਂ ਘਰੇ ਬੈਠੇ ਵੀ ਇਹ ਕੱਢ ਸਕਦੇ ਹਾਂ। ਤਾਂ ਇਹ ਹੈਗਾ ਮੇਨ ਡਿਫਰੈਂਸ ਜਮਾਂਬੰਦੀ ਤੇ ਫਰਦ ਦੇ ਵਿੱਚ। ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।